ਕੰਟਰਾ ਸਟ੍ਰੀਮਿੰਗ ਇਨਕਮ ਅੰਤਿਮ ਦਸਤਾਵੇਜ਼ ਤੋਂ ਬਿਲਕੁਲ ਜੀ 1 ਮਿੰਟ ਜੀ ਸਰ ਨਾਮਦਾਰ ਜੋ ਪੁੱਛ ਲਾ ਮੇਰਾ ਨਾਮ ਹਰਪੀ ਸਿੰਘ ਹੈ ਮੈਂ ਦਿਲਰੋਜ਼ ਦੇ ਫਾਦਰਾਂ ਤੁਹਾਨੂੰ ਪਤਾ ਹੀ ਹੈ ਜੀ ਮੇਰੀ ਬੇਟੀ ਦਾ ਵੀ 25 ਸਾਲ ਪਹਿਲਾਂ ਹੈ ਮੇਰੀ ਗਵਾਂਢੀ ਕੀਤਾ ਸੀ ਉਹਨੂੰ ਵੀ ਜਿਉਂਦੀ ਨੂੰ ਮਾਰਦਾ ਸੀਗਾ ਜੀ ਪਰ ਜਦੋਂ ਇਹ ਸੁਣਿਆ ਇਨਸੀਡੈਂਟ ਦਾ ਸੇਫ ਦੁਆਰਾ ਮੇਰੀ ਬੇਟੀ ਮੈਨੂੰ ਫਿਰ ਯਾਦ ਆ ਗਈ ਨਹੀਂ ਵੀ ਹੋ ਕੀ ਰਿਹਾ ਜੀ ਇਹ ਵੀ ਗਵਾਂਢੀ ਬਹੁਤ ਦੁੱਖ ਲੱਗਿਆ ਜੀ ਦੇ ਵੀ ਕੀ ਹੋ ਕੀ ਰਿਆ ਜੀ ਸਾਡੇ ਪੰਜਾਬ ਨੂੰ ਜੀ ਗਵਾਂਡੀ ਗਵਾਂਡੀ ਨੂੰ ਕੀ ਕਰ ਰਿਹਾ ਜੀ ਜੀ ਪਰ ਕੀ ਮੰਗ ਕੀ ਕਰ ਤਾ ਮੰਨ ਮੰਨ ਹੋਣਾ ਨਾ ਕਰੋ ਕਾਨੂੰਨ ਸਖਤ ਹੋਣਾ ਚਾਹੀਦਾ ਹੈ ਕਿਉਂਕਿ ਕਾਨੂੰਨ ਜੇ ਸਖਤ ਹੋਏਗਾ ਤਾਂ ਇਹੋ ਜਿਹੇ ਲੋਕ ਜਿਹੜੇ ਨੇ ਉਹਨਾਂ ਨੂੰ ਥੋੜੀ ਸੋਚ ਹੀ ਆ ਗਈ ਬਿਲਕੁਲ ਜੀ ਆਪ ਤਾਂ ਕਹਿੰਦੇ ਇਹਨੂੰ ਉਸੇ ਟਾਈਮ ਹੀ ਉੱਥੇ ਮਾਰ ਦੇਣਾ ਚਾਹੀਦਾ ਸੀਗਾ ਜੀ ਲੈ ਵੀ ਅੱਗੇ ਲਾਅ ਦਾ ਹੋਣਾ ਹੀ ਨਹੀਂ ਸੀਗਾ ਜੀ ਖਤਮ ਹੀ ਹੋਣਾ ਜੀ ਸਾਰਾ ਕੁਝ ਜੀ ਪਰ ਹੁਣ ਮੇਰੀ ਬੇਟੀ ਦੇ ਕੋਈ ਕਾਤਲ ਨੂੰ ਫਾਂਸੀ ਦੇ ਆਰਡਰ ਹੋਏ ਆ ਪਰ ਅਜੇ ਤੱਕ ਉਹਨੂੰ ਕੋਈ ਫਾਂਸੀ ਨਹੀਂ ਹੋਈ ਜੀ ਕਿੰਨੀ ਦੇਰ ਹੋ ਗਈ ਫਾਂਸੀ ਦੇ ਆਰਡਰ ਹੋਏ ਉਹਨੂੰ 1.5 ਸਾਲ ਹੋ ਗਿਆ ਜੀ ਕੱਲੂ ਮੇਰੀ ਬੇਟੀ ਨੂੰ 4 ਸਾਲ ਹੋ ਜਣੇ ਅੱਗਈ ਨੂੰ ਜੀ 22 ਨਵੰਬਰ 2021 ਨੂੰ ਗਈ ਸੀ ਕਿਉਂ ਨਹੀਂ ਫਾਂਸੀ ਕਿਉਂ ਨਹੀਂ ਹੋ ਰਹੀ ਕੋਈ ਪਤਾ ਨਹੀਂ ਜੀ ਹੁਣ ਇਹਦੇ ਵਿੱਚ ਕੀ ਹੈ ਜੀ ਕੀ ਨਹੀਂ ਹਸਤਾਬ ਜੀ ਸਾਡਾ ਕੇਸ ਵੀ ਫਾਸਟ ਟਰੈਕ ਤੇ ਚੱਲਿਆ ਸੀਗਾ ਜੀ ਤਾਂ ਫਾਂਸੀ ਦੇ ਆਰਡਰ ਹੋ ਗਏ ਹੁਣ ਪਤਾ ਨਹੀਂ ਫਾਂਸੀ ਦਾ ਕੀ ਹਸਤਾਬ ਹੈ ਕੀ ਨਹੀਂ ਕੀ ਹੁਣ ਉਹ ਤੁਹਾਨੂੰ ਲੱਗਦਾ ਕਿ ਤੁਹਾਡੀ ਬੇਟੀ ਦਾ ਇਨਸਾਫ ਨਹੀਂ ਹੋਇਆ ਇਸ ਬੇਟੀ ਦਾ ਇਨਸਾਫ ਹੋ ਸਕਦਾ ਹੈ ਆਪਾਂ ਤਾਂ ਕਹਿੰਦੇ ਆ ਜੀ ਪ੍ਰਮਾਤਮਾ ਜਲਦੀ ਤੋਂ ਜਲਦੀ ਇਹਨਾਂ ਨੂੰ ਇਨਸਾਫ ਦਵੇ ਜੀ ਇਹਨਾਂ ਦਾ ਦੁੱਖ ਸਾਡੇ ਤੋਂ ਵੀ ਵੱਡਾ ਜੀ ਜੀ ਇਹ ਇਨਸਾਫ ਮੰਗਣਾ ਹੀ ਨਾ ਪੈਣਾ ਮੈਨੂੰ ਉੱਪਰ ਇੱਕ ਕਨੈਕਟ ਹੋ ਰਿਹਾ ਹੈ ਈਮਿੰਗ ਇੰਡੀ ਕਮ ਆ ਅੰਤਿਮ ਅਦਾਸ ਹਮੇਸ਼ਾ ਬਿਲਕੁਲ ਜੀ ਇੱਕ ਮਿੰਟ ਜੀ ਸੋ ਨਾਮਦਾਰ ਜੋ ਬਲਾ ਮੇਰਾ ਨਾਮ ਹਰਪੀ ਸਿੰਘ ਹੈ ਮੈਂ ਦਿਲਰੋਜ਼ ਦੇ ਫਾਦਰ ਆ ਤੁਹਾਨੂੰ ਪਤਾ ਹੀ ਹੈ ਜੀ ਮੇਰੀ ਬੇਟੀ ਦਾ ਵੀ 25 ਸਾਲ ਪਹਿਲਾਂ ਹੈ ਮੇਰੀ ਗਵਾਂਢੀ ਨਹੀਂ ਕੀਤਾ ਸੀ ਉਹਨੂੰ ਵੀ ਜਿਉਂਦੀ ਨੂੰ ਮਾਰਤਾ ਸੀਗਾ ਜੀ ਪਰ ਜਦੋਂ ਇਹ ਸੁਣਿਆ ਇਨਸੀਡੈਂਟ ਦਾ ਸੇਫ ਦੁਆਰਾ ਮੇਰੀ ਬੇਟੀ ਮੈਨੂੰ ਫਿਰ ਯਾਦ ਆ ਗਈ ਨਹੀਂ ਵੀ ਹੋ ਕੀ ਰਿਹਾ ਜੀ ਇਹ ਇਹ ਵੀ ਗਵਾਂਢੀ ਬਹੁਤ ਦੁੱਖ ਲੱਗਿਆ ਜੀ ਤੇ ਵੀ ਕੀ ਹੋ ਕੀ ਰਿਹਾ ਜੀ ਸਾਡੇ ਪੰਜਾਬ ਨੂੰ ਜੀ ਗਵਾਂਢੀ ਗਵਾਂਢੀ ਨੂੰ ਕੀ ਕਰ ਰਿਹਾ ਜੀ ਹਾਂ ਜੀ ਕਿ ਮੰਗ ਕੀ ਕਰਦੇ ਹੋ ਮੰਨਣਾ ਨਾ ਕਰੋ ਕਾਨੂੰਨ ਸਖਤ ਹੋਣਾ ਚਾਹੀਦਾ ਹੈ ਕਿਉਂਕਿ ਕਾਨੂੰਨ ਜੇ ਸਖਤ ਹੋਏਗਾ ਤਾਂ ਇਹੋ ਜਿਹੇ ਲੋਕ ਜਿਹੜੇ ਨੇ ਉਹਨਾਂ ਨੂੰ ਥੋੜੀ ਸੋਚ ਹੀ ਆਵੇਗੀ ਬਿਲਕੁਲ ਜੀ ਆਪਾਂ ਤਾਂ ਕਹਿੰਦੇ ਇਹਨੂੰ ਉਸੇ ਟਾਈਮ ਹੀ ਉੱਥੇ ਮਾਰ ਦੇਣਾ ਚਾਹੀਦਾ ਸੀਗਾ ਜੀ ਲੈ ਵੀ ਅੱਗੇ ਲਾਅ ਦਾ ਹੋਣਾ ਹੀ ਨਹੀਂ ਸੀਗਾ ਜੀ ਖਤਮ ਹੀ ਹੋਣਾ ਸੀ ਸਾਰਾ ਕੁਝ ਜੀ ਪਰ ਹੁਣ ਮੇਰੀ ਬੇਟੀ ਦੀ ਕੋਈ ਕਾਤਲ ਨੂੰ ਫਾਂਸੀ ਦੇ ਹੋ ਆਰਡਰ ਹੋਇਆ ਪਰ ਅਜੇ ਤੱਕ ਉਹਨੂੰ ਕੋਈ ਫਾਂਸੀ ਨਹੀਂ ਹੋਈ ਜੀ ਕਿੰਦੀ ਧੇਰ ਹੋ ਗਈ ਫਾਂਸੀ ਦਾ ਆਰਡਰ ਹੋਇਆ ਉਹਨੂੰ 1.5 ਸਾਲ ਹੋ ਗਿਆ ਜੀ ਕੱਲੂ ਮੇਰੀ ਬੇਟੀ ਨੂੰ 4 ਸਾਲ ਹੋ ਜਣੇ ਗਈ ਨੂੰ ਜੀ 28 ਨਵੰਬਰ 2021 ਨੂੰ ਗਈ ਸੀ ਕਿਉਂ ਨਹੀਂ ਫਾਂਸੀ ਕਿਉਂ ਨਹੀਂ ਹੋ ਰਹੀ ਕੋ ਪਤਾ ਨਹੀਂ ਜੀ ਹੁਣ ਇਹਦੇ ਵਿੱਚ ਕੀ ਹੈ ਜੀ ਕੀ ਨਹੀਂ ਹਸਤਾਬ ਜੀ ਸਾਡਾ ਕੇਸ ਵੀ ਫਾਸਟ ਟਰੈਕ ਤੇ ਚੱਲਿਆ ਸੀਗਾ ਜੀ ਤਾਂ ਫਾਂਸੀ ਦਾ ਆਰਡਰ ਹੋ ਗਿਆ ਹੁਣ ਪਤਾ ਨਹੀਂ ਫਾਂਸੀ ਦਾ ਕੀ ਹਸਤਾਬ ਤਾਂ ਕੀ ਨਹੀਂ ਕੀ ਹੁਣ ਤੁਹਾਨੂੰ ਲੱਗਦਾ ਕਿ ਤੁਹਾਡੀ ਬੇਟੀ ਦਾ ਇਨਸਾਫ ਨਹੀਂ ਹੋਇਆ ਇਸ ਬੇਟੀ ਦਾ ਇਨਸਾਫ ਹੋ ਸਕਦਾ ਹੈ ਆਪਾਂ ਤਾਂ ਕਹਿੰਦੇ ਆ ਜੀ ਪਰਮਾਤਮਾ ਜਲਦੀ ਤੋਂ ਜਲਦੀ ਇਹਨਾਂ ਨੂੰ ਇਨਸਾਫ ਦੇਵੇ ਜੀ ਇਹਨਾਂ ਦਾ ਦੁੱਖ ਸਾਡੇ ਤੋਂ ਵੀ ਵੱਡਾ ਜੀ ਜੀ ਇਹ ਇਨਸਾਫ ਮੰਗਣਾ ਹੀ ਨਾ ਪੈਣਾ